ਇੱਥੇ ਰੋਕ ਲਓ।
ਸਾਡਾ ਨਾ ਖਰਾਬ ਕਰੋ।
ਪਵਨ, ਪਿੱਛੇ ਆਓ ਨਾਲੇ।
ਹਾਂ।
ਜੇ ਮੁੰਡੇ ਨੂੰ ਖਰਾਬ ਹੁੰਦਾ ਕੰਮ ਤੇ ਹੋ ਲੈਂਦੇ ਆ।
ਜੀਜੂ ਵੀ ਨਾ ਨਹੀਂ।
ਚਲੋ, ਮੈਂ ਵੀ ਆ ਗਿਆ। ਲੋ ਜੀ, ਬਰਫ਼ ਪੈਂਦੀ ਪਈ ਇੱਥੇ।
ਅਰੇ ਵੀਡੀਓ ਬਣਾ ਦੋ ਕਾਇਲ ਦੀਦੀ।
ਨਹੀਂ ਆਉਂਦੀ। ਬਰਫ਼ ਪੈਂਦੀ ਆ ਵੀ ਇੱਥੇ ਥੋੜੀ ਥੋੜੀ। ਆਹ ਦੇਖੋ।
ਬਰਫ਼ ਪੈਂਦੀ ਟੈਂਟ ਤੇ।
ਸ਼ਾਇਦ ਥੋੜੀ ਥੋੜੀ ਦਿਖਦੀ ਹੋਵੇ ਤੁਹਾਨੂੰ। ਬਰਫ਼ ਥੋੜੀ ਥੋੜੀ ਪੈਂਦੀ ਪਈ ਆ। ਸਟਾਰਟ ਹੋ ਗਈ ਬਰਫ਼ ਇੱਥੋਂ। ਤੇ ਆ ਵੀ ਬਰਫ਼ ਪਈ ਹੋਈ। ਪਰੇ ਨੂੰ ਕਰ ਲਾ। ਆਹ ਦੇਖੋ ਬਰਫ਼ ਪਈ ਹੋਈ ਮਾੜੀ ਮਾੜੀ। ਆ ਬਰਫ਼ ਪਈ ਆ। ਲੈ ਵੀ ਸਪਨਾ ਨੇ ਵੀ ਚੱਕ ਲਈ। ਇਹ ਆ ਪੱਕੀ ਆ, ਤੂੰ ਇੱਥੋਂ ਚੱਕ ਗੱਭਿਓ ਜੀ। ਲੈ ਵੀ। ਲੋ, ਵਿਊ ਚੈੱਕ ਕਰੋ ਜੀ, ਕਿੰਨਾ ਵਧੀਆ ਵਿਊ ਆ ਆਲੇ ਦੁਆਲੇ। ਲੋ ਜੀ, ਸਾਰਾ ਦੇਖੋ ਹੁਣ ਇੱਧਰ ਬਰਫ਼ ਹੀ ਬਰਫ਼ ਆ। ਇੱਥੇ ਜਾਂਦੇ ਹੁਣ ਆਪਾਂ ਘੁੰਮਣ। ਚੇਂਜ ਕਰ ਲਏ ਇਹਨਾਂ ਨੇ, ਕਰ ਲਓ, ਕਰ ਲਓ ਚੇਂਜ। ਤੇ ਇੱਧਰ ਫਿਰ ਬਰਫ਼ ਵੱਲ ਜਾਂਦੇ, ਐਕਟੀਵਿਟੀ ਦੇਖਦੇ ਕਿਹੜੀ ਆ ਇੱਥੇ। ਲੋ ਜੀ, ਪਹੁੰਚ ਗਏ ਆਪਾਂ। ਪੱਥਰ ਆ, ਉੱਪਰ ਬਰਫ਼ ਆ। ਉਹ ਜਾਂਦੇ ਪਏ ਸਾਡੇ ਬੰਦੇ ਤੇ ਐਕਸਾਈਟਮੈਂਟ ਬਹੁਤ ਆ ਇਹਨਾਂ ਨੂੰ ਬਰਫ਼ ਦੀ, ਜ਼ਿਆਦਾ ਸਪਨਾ ਨੂੰ ਆ, ਜ਼ਿਆਦਾ ਸਪਨਾ ਨੂੰ ਆ। ਇੱਥੇ ਧੁੱਪ ਲੱਗੀ ਆ, ਬਾਅਦ ਚੋਂ।
ਨਹੀਂ, ਹਾਰਡ ਆ।
ਹਾਰਡ ਆ?
ਹਾਂ, ਬਰਫ਼ ਹਾਰਡ ਆ।
ਨਾ ਨਾ, ਮਾਰੀਂ ਨਾ ਇਦਾਂ।
ਉਹ ਹਾਰਡ ਜੀ, ਨਾ ਮਾਰੀ ਨਾ।
ਚੜ੍ਹ ਗਈ। ਨਹੀਂ, ਮੇਰੇ ਕੋਲ ਨਹੀਂ, ਮੈਨੂੰ ਨਹੀਂ ਫੜਾਇਆ ਫੋਨ। ਲਓ ਜੀ, ਵਿਊ ਚੈੱਕ ਕਰੋ ਆਲੇ ਦੁਆਲੇ ਵਾਲਾ।
ਖੋਲ ਲਓ ਹੋਰ GoPro।
ਨਹੀਂ ਖੋਲਦਾ ਮੈਂ। ਆਹ ਦੇਖੋ ਆਲੇ ਦੁਆਲੇ ਵਾਲਾ ਵਿਊ। ਉਹ ਉੱਥੇ ਸਾਡੀ ਗੱਡੀ ਲੱਗੀ ਹੋਈ ਆ ਥਾਰ ਦੇ ਲਾਗੇ।
ਹੋਰ ਆ ਚੀਜ਼।
ਉਹ ਦੇਖੋ ਉੱਪਰ।
ਕਰਨਾ ਭਾਈ, 3 ਵਜੇ ਟਾਈਮ।
ਜ਼ਿਆਦਾ ਬਰਫ਼ ਆ। ਦੇਖੋ, ਇੱਥੇ ਅਜੇ ਥੋੜੀ ਆ ਬਰਫ਼ ਪਈ ਹੋਈ। ਉੱਪਰ ਰੋਡ ਆ ਗਿਆ। ਵੀ ਕਹਿੰਦੇ ਇੱਥੇ ਜੂਨ ਜੁਲਾਈ ਦੇ ਵਿੱਚ ਜ਼ਿਆਦਾ ਬਰਫ਼ ਹੁੰਦੀ ਆ, ਮੈਨੂੰ ਲੱਗਦਾ ਨਹੀਂ। ਫੇਰ ਕਿ ਵਿਊ ਤਾਂ ਆਉਣਾ ਆ ਉੱਪਰ ਜਾ ਕੇ, ਹਨਾ? ਉੱਪਰ ਵਿਊ ਜ਼ਿਆਦਾ ਆਉਣਾ ਵਾ, ਵਧੀਆ। ਆ ਜਾਓ ਉੱਪਰ, ਇੱਥੋਂ ਧਿਆਨ ਤਿਲਕ ਨਾ ਜਾਏ, ਇੱਧਰ ਦੀ ਆਓ ਬਾਈ। ਉਹ ਗੱਡੀ ਰਾਈਡ ਲੈਂਦੇ ਪਏ।
ਉਹ ਹੈਗੀ ਕਾਇਲ ਦੀਦੀ ਉਹ।
ਕੀ? ਆਹੋ।
ਢੇਲੀਆਂ ਨਾ ਮਾਰੋ ਪਲੀਜ਼, ਰਿਕਵੈਸਟ।
ਢੇਲੀਆਂ ਨਾ ਮਾਰੋ।
ਢੇਲੀ ਕਰਨ ਵੀਰ ਤੇ ਮੇਰੇ ਮਾਰੀ ਬੜੀ ਜ਼ੋਰ ਦੀ।
ਨਾ ਮਾਰੋ ਬਈ ਕੁੜੀ ਦੇ।
ਢੇਲੀਆਂ ਨਾ ਮਾਰੋ। ਹਾਂ, ਏਦਾਂ ਖੇਡਦੇ ਆ।
ਢੇਲੀਆਂ ਮੂੰਹ ਤੇ ਨਾ ਕਿਸੇ ਦੇ ਮਾਰਿਓ ਬਸ।
ਇਹਨੇ ਮੇਰੇ ਅੱਗੇ ਇੱਥੇ ਮਾਰੀ ਬੜੀ।
ਮੂੰਹ ਤੇ ਨਾ ਮਾਰਿਓ ਬਾਈ। ਕੀ ਕਰਨਾ ਹੁਣ?
ਮੈਂ ਤੁਹਾਡੀ ਦੋਵਾਂ ਜੀਆਂ ਦੀ ਵੀਡੀਓ ਬਣਾਵਾਂ।
ਚਲਾ ਜਾ।
ਚਲੋ, ਆਹ ਕਿੰਨੀ ਸੌਫਟ ਆ ਕਾਇਲ ਦੀਦੀ।
ਕਿਹੜੀ? ਆ ਵੀ?
ਇਹ ਵੀ ਸੌਫਟ ਆ। ਸਪਨਾ ਦੀ ਵੀਡੀਓ ਬਣਾ ਦਈਏ। ਕੀ ਨਹੀਂ ਲੱਭਦਾ ਪਿਆ ਤੈਨੂੰ? ਹੈਂ? ਮਜ਼ਾ ਆ ਰਿਹਾ ਪੂਰਾ ਸਪਨਾ?
Yes, yes.
ਠੀਕ ਆ। ਤੈਨੂੰ?
ਬਹੁਤ ਵਧੀਆ ਭਾਜੀ।
ਵਧੀਆ।
ਹੋਰ ਹੁਣ ਆਪਾਂ ਨਾ ਸੈੱਟ ਆ ਪੂਰੇ।
ਹੁਣ ਸਹੀ ਹੋ ਗਿਆ ਹਨਾ? ਉਹ ਫੇਰ ਚੱਕ ਕੇ ਲਿਆ ਸਮਾਨ ਉਧਰ, ਉਧਰ।
ਇਹ ਵੀਰੇ ਆਪਣਾ।
ਚੱਕ ਲਿਆ ਭਰਾ ਨੇ, ਦੇ ਲਾ। ਚੱਕ ਲਾ।
ਸਪਨਾ ਦਾ ਕੰਮ ਆ।
ਸਪਨਾ ਜਾ ਚੱਕ ਲੈ ਪੁੱਤ। ਕਾਜਲ, ਕੀ ਕਰੀ ਜਾਨੀ ਕੱਲੀ? ਹੈਂ? ਨੀਂਦ ਆਉਂਦੀ ਪਈ ਆ? ਸੌਂ ਜਾ ਬਰਫ਼ ਦੇ ਉੱਪਰ। ਨੀਂਦ ਆਉਂਦੀ ਹੈ। ਮੌਸਮ ਥੋੜਾ ਖਰਾਬ ਹੋਣ ਲੱਗ ਪਿਆ ਹੁਣ। ਆਏ ਧੁੱਪ ਚਲ ਗਈ। ਠੰਡ ਲੱਗਣ ਲੱਗ ਪਈ ਠੰਡ ਲੱਗਣ ਲੱਗ ਪਈ, ਮੌਸਮ ਥੋੜਾ ਖਰਾਬ ਹੋ ਗਿਆ।
ਠੰਡ ਲੱਗਣ ਲੱਗ ਗਈ ਯਾਰ।
ਦੇਖੋ ਉਹ ਧੁੱਪ, ਥੋੜਾ ਮੌਸਮ ਖਰਾਬ ਹੋਣ ਲੱਗ ਪਿਆ। ਸ਼ਾਇਦ ਸਨੋਫਾਲ ਹੋ ਜਾਵੇ, ਪਰ ਹਜੇ ਤੱਕ ਤਾਂ ਨਹੀਂ ਹੋਈ। ਉਹ ਕਿੱਥੇ ਬੈਠੀ ਆ ਸਪਨਾ?
ਹਾਂਜੀ।
ਉਹ ਦੇ।
ਇਧਰ ਆਓ।
ਕਿੱਥੇ ਬੈਠੀ ਆ? ਕਾਫੀ ਟਾਈਮ ਹੋ ਗਿਆ ਹੁਣ, ਕਾਫੀ ਬ੍ਰੇਕ, ਕਾਫੀ ਪੀਣ ਲੱਗੇ ਆ। ਹੱਥ ਠੰਡੇ ਹੋ ਗਏ ਆ।
ਤੂੰ ਨਹੀਂ ਬਣਨੀ ਹੁਣ। ਅੱਗੇ ਟੋਪੀ ਲਾ ਲਈ ਵੀਰੇ।
ਉੱਪਰ ਲੈ ਲਾ ਤਾਂ ਥੱਲਿਓਂ ਦੀ ਲੈ, ਥੱਲਿਓਂ ਦੀ।
ਕਿੱਥੋਂ ਲੈ ਲਵਾਂ?
ਪਹਿਲਾਂ ਲੈ ਥੱਲਿਓਂ ਦੀ।
ਉੱਥੇ ਰੱਖੀ ਸੀ ਜੀਜੂ ਅੱਜ ਖਾਣਾ ਲਾ।
ਆਹੋ।
ਉੱਥੇ ਜਦੋਂ ਫੋਟੋ ਲਈਆਂ। ਮੈਂ ਅੱਧਾ ਪਿੰਡ ਔਖਾ ਥੋੜਾ ਤੁਹਾਡੀ।
ਫੋਟੋ ਇੱਥੋਂ ਲਈਆਂ ਨੇ।
ਆਹੋ, ਨਹੀਂ, ਉੱਥੋਂ ਵੀ ਲਈਆਂ। ਲੋ ਜੀ, ਆਪਣਾ ਇੱਥੋਂ ਹੋ ਗਿਆ ਖਤਮ। ਆਪਾਂ ਚੱਲੇ ਹੁਣ ਨਵੀਂ ਲੋਕੇਸ਼ਨ ਤੇ। ਇੱਥੋਂ ਆਪਾਂ ਜਾਏ ਆ, ਘੁੰਮ ਆਏ ਆ ਤੇ ਕੋਈ ਸਨੋਫਾਲ ਨਹੀਂ ਹੋਇਆ, ਕੁਛ ਨਹੀਂ ਹੋਇਆ। ਤੇ ਹੁਣ ਆਪਾਂ ਜਾਂਦੇ ਪਏ ਆ, ਗੱਡੀ ਲੱਭਦੇ ਪਏ ਕਿੱਥੇ ਆ ਸਾਡੀ ਗੱਡੀ। ਲੋ ਜੀ, ਆਪਾਂ ਚੱਲੇ ਆਂ ਹੁਣ। भैया, कहाँ पर चले हम?
हम जा रहे हैं अटल टनल कोकसर आएगा।
ठीक है जी, वहाँ पर क्या एक्टिविटी है?
एक्टिविटी नहीं है, वहाँ पे टनल है 9 किलोमीटर की, एशिया की सबसे बड़ी टनल है।
ਠੀਕ ਹੈ। ਉਹ ਦੇਖੋ ਤਾਂ ਨੂੰ ਬਰਫ਼ ਨਾ, ਉੱਥੋਂ ਆਪਾਂ ਆਏ ਆ। ਸਨੋਫਾਲ ਦਾ ਹਜੇ ਕੋਈ ਚਾਂਸ ਨਹੀਂ ਬਣਿਆ, ਉਹ ਤਾਂ ਬਣਨ ਵਾਲਾ ਹੀ ਆ ਲੱਗਦਾ ਥੋੜੇ। ਲੋ ਜੀ, ਚਾਚੇ ਦੇ ਢਾਬੇ ਤੇ ਆ ਗਏ ਆ। ਕੀ ਕੀ ਹੈ?
ਪਲੇਨ ਰੋਟੀ, ਜੀਰਾ ਰਾਈਸ ਆ। ਇੰਡੀਅਨ ਦਾਲ ਫਰਾਈ, ਦਾਲ ਵੈਜ, ਆਲੂ ਮਟਨ, ਕੜਾਈ ਪਨੀਰ।
ਮੈਂ ਕੜ੍ਹੀ ਚਾਵਲ ਖਾਊਂਗਾ।
ਸਪਨਾ ਤੂੰ?
ਮੇਰੇ ਲਈ ਨਾ ਕਰਾਇਓ।
ਤੂੰ ਕੜ੍ਹੀ ਖਾਣੀ?
ਨਹੀਂ।
ਫਿਰ ਇੱਕ ਚੀਜ਼ ਦੱਸ ਦੋ ਉਹੀ।
ਸਨੈਕਸ ਹੀ ਕਰਾ ਲੈਣੇ ਘਰ ਦੇ।
ਸਨੈਕਸ ਹੀ ਕਰਾ ਲੈਣੇ।
ਲੋ ਜੀ, ਵੈਜ ਫਰਾਈਡ ਰਾਈਸ ਆ ਗਏ ਆ। ਅੱਜ ਦੇਖਣ ਲਈ ਵਧੀਆ ਲੱਗਦੇ ਆ। ਲੋ ਜੀ, ਕਿੱਦਾਂ ਸਪਨਾ, ਸਵਾਦ ਹੈ? ਸਵਾਦ ਆ? ਨਾਲ ਕੜ੍ਹੀ। ਲੋ ਜੀ, ਕੜ੍ਹੀ ਵੀ ਆ ਗਈ ਹੈ।
ਬਹੁਤ ਸਵਾਦ ਆ।
ਖਾਓ ਫਿਰ।
ਪਾਸ ਨਾ ਮਾੜੀ ਜਿਹੀ। ਬਾਈ।
ਆਪੇ ਪਾ ਲਓ ਜਿੰਨੀ ਪਾ।
ਮੋਮੋਸ ਵੀ ਆ ਗਏ, ਵੈਜ ਮੋਮੋਸ, ਨਿਊਡਲਸ।
ਮੇਰੇ ਨਿਊਡਲਸ, ਦੀਦੀ ਦੇ ਮੋਮੋਸ।
ਸਪਨਾ, ਖਾਣੇ ਪੈਣੇ ਸਾਰੇ ਨਿਊਡਲ। ਕੀ ਹੂੰ ਕਰਦੀ? ਹਾਂ, ਖਾ।
ਸਪਨਾ, ਫੋਟੋ ਸੋਹਣੀ ਹੈ ਮੇਰੀ।
ਮੋਮੋਸ ਵੀ ਰਹਿ ਗਏ ਦੋ।
ਸਟੋਲ ਕਿੱਥੇ ਮੇਰਾ?
ਆ ਮੇਰੇ ਕੋਲ ਚਾਹ।
ਜੇ ਤੁਸੀਂ ਚਾਹ ਡੋਲਤੀ।
ਫੇਰ, ਫੇਰ।
ਕੱਪੜੇ ਨਹੀਂ ਲੈਂਦੇ ਹੋਰ।
ਮੈਂ ਚੀਜ਼ ਨੂੰ ਕੱਚਾ ਵੀ ਖਾ ਦੇ।
ਚਲੋ, ਇੱਥੇ ਆਪਾਂ ਚਾਚੇ ਦੇ ਢਾਬੇ ਤੇ ਰੁਕੇ ਸੀ ਬ੍ਰੇਕਫਾਸਟ। ਇੱਥੇ ਆਪਾਂ ਖਾਣਾ ਖਾਧਾ, ਬਹੁਤ ਸਵਾਦ ਲੱਗਾ। ਫਰਾਈਡ ਰਾਈਸ ਬਹੁਤ ਸਵਾਦ ਸੀ, ਸਭ ਕੁਝ ਬਹੁਤ ਸਵਾਦ ਸੀਗਾ। ਤੇ ਹੁਣ
यहाँ से 4 किलोमीटर आगे सिसु गांव है। वो मनाली को 6-6 महीने, मनाली कितना है यहाँ से, वो देखो, 33 किलोमीटर है।
33।
33 किलोमीटर 6-6 महीने के लिए मतलब ये आपस में नहीं जा सकते थे, ये मतलब कांटेक्ट नहीं कर पाते थे, ये जा नहीं सकते थे उधर।
ਇਹ ਆ ਗਿਆ ਮਨਾਲੀ ਦਾ। ਇਹਦੇ ਅੰਦਰ ਜਾਣਾ, ਟਨਲ ਬਣੀ ਹੋਈ ਹੈ।
ये जा रहा है श्रीनगर, कारगिल, लेह।
अच्छा, लेह।
ये वाला सीधा। हाँ।
जी, ठीक है।
अब देखो, इस पहाड़ को खोदा है, इतना ऊंचा पहाड़ है।
हाँ जी।
इतने नीचे से 9 किलोमीटर अंदर ही अंदर।
कितना टाइम लग गया था भैया?
इसको तो मैडम बहुत टाइम लग गया ना। अब लगा लो आप, अटल बिहारी कब थे प्राइम मिनिस्टर? और 2019 में हुआ है इसका। 19
उद्घाटन मोदी ने किया ना?
19 में हुआ है कि 21 में, ऐसे ही हुआ है।
तो काफी साल लग गए।
9 ਕਿਲੋਮੀਟਰ ਦੀ ਹੈ।
ਹਾਂ, ਚੱਲ ਨਹੀਂ ਦਿਆ ਪੁੱਤ।
ਲਓ ਜੀ, ਇੱਥੋਂ ਸਟਾਰਟ ਹੁੰਦੀ ਹੈ। ਇੱਥੇ ਫੋਟੋਆਂ ਫੋਟੋਆਂ ਕਰਵਾਉਂਦੇ ਆ।
आपको सही बताऊं, एक तो यहाँ के जो लोग हैं ना, हाँ। ये जो जैसे टैक्सी भी चला रहे हैं जो, हम तो देखो नौकरी करने आए हैं, हम भी मंडी से आए हैं।
मंडी से।
लेकिन जो यहाँ के प्रॉपर जो लोकल ड्राइवर हैं, जिनकी गाड़ियाँ हैं, जैसे आप सही चल रहे हैं, कोई दिक्कत नहीं, थोड़ा सा आपने उल्टा सीधा कर दिया ना, तो मार कुटाई पे, एक तो उनको गुस्सा आता है कि आप खुद अपनी गाड़ी लेके आए, उनका काम टूट रहा है, देखो।
हाँ।
बस फिर वो बहाना ढूंढते हैं।
बहाना ढूंढ।
समझ गए ना आप बात? इसीलिए मैंने उनको ही बोला था, मैं कि टैक्सी ले लो आप।
अच्छा, सीधा पंजाब ही ले जाओ मतलब।
इसको
बोलूंगी, इसको पंजाब ही ले जा तू एक बार बस।
अच्छा।
ਛੱਡ ਨਾ ਵੱਡਾ ਸਫ਼ਰ।
भैया, इसको पहले
मतलब घायल हो गया बंदा।
घायल हो गया एक हिसाब का।
3000 से बटाले छोड़ा है।
अरे, ये तो बंदा है, बंदा बुरा नहीं मानता है।
जल्दी पहुंच जाएगा।
ਭਾਜੀ ਯਾਰ, ਕਿੰਨਾ ਟਾਈਮ ਲੱਗਣਾ?
ਹੈਂ? ਕੀ ਹੋਇਆ?
मैं कितना सोलंग वैली कितनी?
सोलंग वैली आ गया बस अभी।
ਦੇਖੀਂ ਕਿਤੇ ਬਾਲਟਾ ਨਾ ਭਰ ਦੀਂ ਉਹਨਾਂ।
भैया, अभी इसको टायर पे बिठाना है।
टायर नहीं, ट्यूब है।
ट्यूब में।
ट्यूब पे बिठा के
ਹਾਂ।
सीधा पंजाब।
छोड़ दिया।
ਇੱਥੇ ਰੇੜ੍ਹ ਦਿੰਦੇ ਆਪਾਂ ਹਨਾ।
भैया, ऐसे एंजॉय करना चाहिए ना।
टाइम पास अच्छा होता है।
ਕਈ ਆ
नीचे तक जाम है, देखो भैया।
वो ये जाम लगाया हुआ है इन्होंने भी ना, होता नहीं था, पता नहीं क्या किया हुआ है इन्होंने अभी तक, तो कब के पहुंच जाना।
मैंने बलून डाला।
बस ऐसा ही है।
है ना।
ये ग्राउंड करते हैं और ये
ये एक्टिविटी है यहाँ पर। तो आपने क्या करनी है जिप?
तीनों ने करनी है आपने।
क्यों, जिप लाइन नहीं करनी?
नहीं, तू ही कर लो।
जल्दी जाओ, अंधेरा होगा। सबसे लंबी यही देखो, उधर वो पार दिख रहा है पोल?
हाँ।
वो सामने दिख रहा है।
कौन लेकर आएगा वहाँ से?
वापस।
वापस आएगी, वापस भी आएगी। चल फिर करी। वो देखो, वो ਦੇਖੋ ਜੀ, ਆਹ ਜਿਪ ਲਾਈਨ ਦੀ ਲਾਈਨ ਦੇਖੋ ਕਿੰਨੀ ਲੰਬੀ ਲੱਗੀ ਆ। ਤੇ ਇੱਕ ਉਧਰ ਚੱਲਦਾ ਪਿਆ। ਉਹ ਦੇਖੋ ਜੀ, ਉੱਤੇ ਚੱਕਰ ਆਉਂਦੇ ਪੂਰੇ, ਉੱਤੇ ਹਿਲਦਾ ਸਾਰਾ ਕੁਝ ਬੰਦੇ ਦਾ। ਉਹਨਾਂ ਵੱਟਿਆਂ 'ਚ ਬਹਿਣ ਨੂੰ।
ਮੈਂ ਕੱਲੀ ਗੁਬਾਰਾ ਵੀ ਨਹੀਂ ਗਲੀ 'ਚ ਬਹਿ ਸਕਦੀ ਨਾ।
ਕਰੋ ਨਾਲ ਜਾ ਭਾਈ ਜਾ।
ਹਨੇਰਾ ਹੋ ਗਿਆ ਹੁਣ ਜ਼ਿਆਦਾ। ਜੇ ਥੋੜਾ ਚਿਰ ਅੱਧਾ ਘੰਟਾ ਪਹਿਲਾਂ ਆ ਜਾਂਦੇ, ਆਪਣੀ ਵੀਡੀਓ ਬਹੁਤ ਵਧੀਆ ਬਣਨੀ ਸੀ, ਵਿਊ ਥੱਲੇ ਵਧੀਆ ਦਿਖਣਾ ਸੀ ਹਨਾ। ਹੁਣ ਨਹੀਂ, ਚਲੋ ਕੋਈ ਗੱਲ ਨਹੀਂ, ਫੇਰ ਵੀ ਆਪਾਂ ਲਵਾਂਗੇ। ਤੁਸੀਂ ਨਹੀਂ ਲੈਣੀ ਫੇਰ? ਹਨੇਰਾ ਹੋ ਗਿਆ ਹਨਾ ਉਦਾਂ। ਚਲੋ ਕੋਈ ਬਾਤ ਨਹੀਂ। ਆਪਣੀ ਵਾਰੀ ਆ ਗਈ ਹੁਣ। Zip line, longest zip line.
ये आप 10 का
ਸਪਨਾ, ਤੂੰ ਆ ਕਰ ਲਈ।
ਮੈਂ ਸੋਚਦੀ ਪਈ ਦੇਖਦੀ।
सबने सीढ़ियों में लाइट ऑन करना मोबाइल की, ठीक है?
ਦੇਖੋ ਇਹ ਚੱਕ ਦੇ ਚੌਂਟਾ ਹੋ ਗਿਆ ਜੀ। ਹੁਣ ਮੰਮੀ ਨੂੰ ਯਾਦ ਕਰਦੇ।
ਰੈਡੀ ਹੋ ਵੀਰ ਜੀ?
ਰੈਡੀ ਆ, ਰੈਡੀ ਆ।
ਕਾਇਲ ਦੀ ਰੈਡੀ?
ਰੈਡੀ।
ਪਾ ਵੀ ਲਈ ਤੂੰ? ਬੜਾ ਘੱਟ ਟਾਈਮ ਲਾਇਆ ਬਈ।
ਬੀਬੀਆਂ ਤੇਜ਼ ਹੁੰਦੀਆਂ।
ਨਹੀਂ, ਮੇਰਾ ਅੱਪਰ ਨਹੀਂ ਹੈਗਾ ਨਾ।
ਤੂੰ ਹੀ ਢੀਠ ਆ।
अच्छा, बॉडी वेट के साथ डबल वेट।
ਲੈ ਬਈ, ਆਪਾਂ ਚੱਲੇ ਆ ਹੁਣ। ਡਰਦੀ ਤਾਂ ਨਹੀਂ?
ਨਹੀਂ ਨਹੀਂ।
ਨਹੀਂ ਡਰਦੀ? ਚੱਲ ਫੇਰ। ਲੋ ਜੀ, ਆ ਗਈ ਜਿਪ ਲਾਈਨ। ਵਿਊ ਤਾਂ ਹੁਣ ਦਿਖਣਾ ਨਹੀਂ ਇੰਨਾ, ਹਨਾ? ਵਿਊ ਨਹੀਂ ਦਿਖਣਾ ਹੁਣ।
तो नहीं ना भैया?
ਨਹੀਂ ਨਹੀਂ। ਲੈ ਬਈ ਕਾਜਲ, ਡਰਦੀ ਤਾਂ ਨਹੀਂ? ਨਹੀਂ ਡਰਦੀ? ਹੱਥ ਫੜ ਲੈ ਫੇਰ। ਚੱਲ ਬਾਈ, ਹੁਣ ਆਪਣੀ ਵਾਰੀ ਆ ਬਈ।
आ गया सिग्नल, पकड़ो हाथ, पकड़ो। चल बैठो।
ਏਦਾਂ ਏਦਾਂ ਫੜੋ, ਏਦਾਂ।
बैठो।
ਚਲੋ ਬਾਈ।
ਮੈਂ ਬੈਠ ਜੂ।
ਬਹਿ ਜਾ, ਬਹਿ ਜਾ, ਇਹਨੇ ਥੱਲੇ ਭਾਰ ਪਾ ਦੇ ਸਾਰਾ ਹੀ।
थोड़ा नीचे से पकड़ो।
ਥੱਲੇ ਥੱਲੇ ਭਾਰ ਪਾ ਦੇ।
बस।
ਚਲੋ ਜੀ, ਆ ਗਏ ਆ। ਕਿੱਦਾਂ ਵਿਊ ਵਧੀਆ ਲੱਗਦਾ? ਵਿਊ ਹੈ ਨਹੀਂ ਇੰਨਾ।
ਲੱਤ ਉੱਪਰ ਕਰ ਲਓ।
ਲੈ, ਲੱਤ ਉੱਪਰ ਕਰ ਲੈ, ਏਦਾਂ ਕਰ ਲੈ, ਤਾਂ ਨੂੰ ਲੱਤ। ਓਕੇ। ਬਹੁਤ ਠੰਡ ਕਿੰਨੀ ਆ। ਕਿੱਦਾਂ, ਡਰ ਲੱਗਾ ਹੈ? ਪੌੜੀਆਂ ਡਰ ਲੱਗਾ ਹਨਾ?
ਕੋਈ ਨਹੀਂ ਸੀ।
ਸਾਹ ਕਿੱਦਾਂ ਚੜਿਆ?
ਬਹੁਤ ਜ਼ਿਆਦਾ।
ਇੱਥੇ ਹੁੰਦੀ ਤਾਂ ਉਧਰ ਨਹਿਰ ਚੱਲਦੀ ਪਈ ਸਾਰੀ, ਪਾਣੀ। ਜੇ ਸਵੇਰ ਦਾ ਵਿਊ ਹੁੰਦਾ ਹਨਾ, ਜੇ ਥੋੜੀ ਲਾਈਟ ਹੁੰਦੀ, ਫਿਰ ਬਹੁਤ ਵਧੀਆ ਥੱਲੇ ਲੱਗਣਾ। ਪਾਣੀ ਚੱਲਦਾ ਥੱਲੇ ਬਹੁਤ ਜ਼ਿਆਦਾ। ਲੋ ਸਰ ਜੀ। ਆਹਾ ਹੋ ਹੋ। ਚੱਲ ਦਹੀਂ ਨਾ ਪਰੌਂਠਾ। ਓਏ ਹੋਏ, ਕੀ ਹੋਇਆ? ਪੈਰ ਕਾਹਦੇ ਪਰੇ ਕਰੀ ਜਾਨੀ?
ਮੈਂ ਕਿਹਾ ਤਾਂ ਕਰ ਲਓ, ਬਹੁਤ ਔਖਾ ਹੈ, ਬਹੁਤ ਜ਼ਿਆਦਾ ਔਖਾ ਹੈ।
ਤੁਸੀਂ ਨਹੀਂ ਕੀਤੀ ਵਧੀਆ ਆ, ਕਿਉਂਕਿ ਉੱਥੇ ਪੌੜੀਆਂ ਇੰਨੀਆਂ ਚੜ੍ਹਨੀਆਂ ਪਈਆਂ ਸਾਨੂੰ ਹਨਾ, ਬਹੁਤ ਡਰਾਵਣੀ, ਬਹੁਤ ਪੌੜੀਆਂ। ਹਾਂ, ਉਹਦਾ ਵਧੀਆ ਆ ਇਦਾਂ ਜਾਣ, ਪਰ ਜਾਮ ਲੱਗ ਗਿਆ। ਹਾਂ, ਉਧਰ ਛੱਲੀ ਖਾਈਏ, ਆਜੋ ਯਾਰ, ਛੱਲੀ ਲਈਏ ਯਾਰ। ਕਿੰਨੀ ਛੱਲੀ ਖਾਣੀ? ਦੋ ਲੈਣੀ ਹੈ?
ਖਾਣੀ ਸਪਨਾ।
ਕਿੰਨੇ ਕਿੰਨੇ ਛੱਲੀ ਖਾਣੀ ਆ?
ਮੈਨੂੰ ਛੋਟੀ ਜਿਹੀ ਦਿਓ।
ਚੱਲ ਛੋਟੀ ਹੋਣੀ, ਦੋ ਛੱਲੀ ਕਰ ਦੋ ਭਈਆ। ਹਾਂ ਕੰਨ, ਤੂੰ ਨਹੀਂ ਖਾਣੀ ਹਨਾ?
ਤੈਨੂੰ ਵੀ ਆਣ ਕੇ।
ਖਾਣੀ ਆ?
ਦੇ ਦੋ ਤੈਨੂੰ ਭਾਈ।
ਪੱਕੀ ਛੱਲੀ ਨਾ ਹੋਵੇ, ਕੱਚੀ ਦੇਣਾ। ਹਾਂ, ਲੋ, ਆ ਛੱਲੀ ਭੁੰਨ ਹੋ ਰਹੀ ਬਈ।
मसाला चलेगा?
हाँ, थोड़ा बहुत मसाला नहीं, तीखा नहीं, नॉर्मली।
ਮੈਂ ਪੈਸੇ ਖਰਾਬ ਕਰਾਂ।
हैं?
ये लो जी, खाओ।
इतने क्या, एक कितने की है?
40 का।
दे 80 से रुपए।
भैया, मैं भी करूँ, मेरे हाथ।
दे दे 80 रुपए। ये छल्ली खाओ।
ਯਾਰ ਠੰਡ ਦੇ ਵਿੱਚ ਛੱਲੀ ਖਾਣ ਦਾ ਮਜ਼ਾ ਹੀ ਕੁਝ ਹੋਰ ਆ ਨਾ, ਕਿ ਨਹੀਂ? ਫਾਈਨਲੀ ਆਪਾਂ, ਲੋ ਜੀ, ਆਪਾਂ ਪਹੁੰਚ ਗਏ ਹੋਟਲ ਆਪਣੇ ਦੇ ਵਿੱਚ। ਹੋਟਲ 'ਚ ਲਾਗੇ ਆ ਗਏ ਬਾਹਰ, ਨਵਾਂ ਹੋਟਲ ਕਰ ਲਿਆ। ਹੁਣ ਲੱਗੇ ਸਮਾਨ ਕੱਢਣ ਵਿੱਚੋਂ। ਚੱਲ ਵੀ ਕਰਨ, ਕੱਢੀਏ ਸਮਾਨ ਗੱਡੀ ਚੋਂ। ਲਿਫਾਫਾ ਲਿਆ, ਲਿਫਾਫੇ 'ਚ ਰੱਖ ਲੈਂਦੇ ਆ। ਉਹ ਕਿੱਦਾਂ ਬਹਿ ਗਈ ਆ ਦੇਖੋ, ਨਾਲ ਸਟਿੰਗ ਫੜੀ ਆ।
ਬੈਗ ਤੇ ਨੀਚੇ ਨਹੀਂ ਸਾਡੇ।
ਉਹਨੇ ਲਿਆ ਉਹਨੇ ਉੱਪਰ।
ਵੇ ਬੈਗ ਕੋ ਗਿਆ, ਆਪਣੇ ਬੁੱਕੀ ਦੇਣੀ ਹੈ।
ਰੂਮ ਆ ਗਿਆ ਸਾਡਾ।
ਰੂਮ ਆ ਗਿਆ, ਹਾਂ।
ਆ ਲਓ ਜੀ ਸਾਡਾ ਰੂਮ, ਸਮਾਨ ਰੱਖਿਆ ਹੋਇਆ ਪਹਿਲਾਂ ਹੀ। ਹਾਂਜੀ, ਆਤੇ ਹੈਂ। ਠੀਕ ਹੈ ਭਈਆ। ਲਓ ਜੀ, ਆਹ ਤਾਂ ਬੰਦਾ ਲੰਮਾ ਪੈ ਗਿਆ ਹੁੰਦਾ ਹੀ ਥੋੜਾ। ਇੱਥੋਂ ਵਿਊ ਦਿਖਾਉਂਦੇ ਤੁਹਾਨੂੰ ਬਾਹਰ ਦਾ, ਮਨਾਲੀ ਦਾ ਵਿਊ। ਸ਼ਹਿਰ ਦੇ ਵਿੱਚ ਹੀ ਲਿਆ ਹੁਣ ਅਸੀਂ ਰੂਮ, ਨਾਲੇ ਸਾਨੂੰ ਸਹੀ ਰੇਟ ਤੇ ਮਿਲ ਗਿਆ, ਸਹੀ ਰੇਟ ਤੇ ਮਿਲ ਗਿਆ ਸਾਨੂੰ ਉਦਾਂ 1000 ਰੁਪਇਆ ਚਾਰ ਜਣੇ।
ਉਹ ਬੰਦ ਕਰ ਲਾ।
ਇਹ ਤਾਂ ਉਲਟੀਆਂ ਕਰ ਕਰਕੇ ਬੁਰਾ ਹਾਲ ਹੀ ਹੋ ਗਿਆ।
ਬੰਦ ਕਰ।
ਫਰਾਈਡ ਰਾਈਸ ਖਾਣ ਲੱਗੇ ਆ ਤੇ ਦੋ ਬਰਗਰ। ਲੈ ਵੀ ਬਰਗਰ ਸਵਾਦ ਆ।
ਠੰਡਾ ਭਾਈ।
ਪੁੱਛਿਆ ਹੀ ਉਹਨੂੰ। ਆ ਰਾਤ ਨੂੰ ਹੁਣ ਫੇਰ ਫਰਾਈਡ ਰਾਈਸ।
ਉਹ ਬੰਦ ਖੜੇ ਪੈ ਗਿਆ।
ਕਰਨ ਚੋਲ ਛੱਡ ਕੇ ਭੱਜਾ ਇੱਥੋਂ, ਕਰਨ ਚਲ ਗਿਆ ਆ, ਮੈਨੂੰ ਪਿੱਛੋਂ ਫੜੀ ਜਾਂਦਾ। ਕਰਨ ਪਿੱਛੇ ਹੋ ਜਾ ਯਾਰ। ਸਪਨਾ, ਕਿੱਦਾਂ ਦਾ ਲੱਗਾ ਅੱਜ?
ਬਹੁਤ ਵਧੀਆ।
ਵਧੀਆ ਇੰਜੋਏ ਕੀਤਾ ਨਾ ਪੂਰਾ?
ਫੁੱਲ ਫੁੱਲ ਫੁੱਲ।
ਫੁੱਲ ਇੰਜੋਏ ਹਨਾ। ਕਰਨ ਤੂੰ ਆ ਚੌਲ ਖਾਂਦਾ, ਚੋਰੀ ਚੌਲ ਕਿਉਂ ਖਾਂਦਾ ਯਾਰ?
ਤੂੰ ਮੈਂ ਤਾਂ ਕੋਲ ਆ ਜਾਂਦਾ।
ਹਾਂਜੀ ਕਾਜਲ ਜੀ, ਤੁਸੀਂ ਕਿੱਦਾਂ?
ਵਧੀਆ, ਬਹੁਤ ਵਧੀਆ।
ਕਿੱਦਾਂ ਦਾ ਲੱਗਾ ਅੱਜ?
ਬੜਾ ਕੋਈ ਖਾਣ।
ਐਨਕਾਂ ਲਾ ਦਿਓ, ਟਾਈਮ ਇਹਦਾ ਖਤਮ ਹੋ ਗਿਆ, ਧੁੱਪ ਚਲ ਗਈ ਆ।
ਮੈਨੂੰ ਦੀਦਾ ਨਹੀਂ ਹੈ।
ਚਲੋ ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ ਫਿਰ।
ਸਤਿ ਸ੍ਰੀ ਅਕਾਲ ਜੀ।
ਸਾਡਾ ਬੁਲਾ ਸਪਨਾ ਤੂੰ ਕਿਆ?
ਸਤਿ ਸ਼੍ਰੀ ਅਕਾਲ ਟੂ ਐਵਰੀਵਨ।
ਹਾਂ।
ਸੋ ਅਸੀਂ ਤੁਹਾਨੂੰ ਹੁਣ ਕੱਲ ਨਿਊ ਵਲੌਗ ਤੇ ਮਿਲੂੰਗੇ। ਬਾਏ।